ਮਿੰਟੂ ਜੀ, ਤੁਸੀਂ ਪਿਛਲੀ ਖਬਰ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਲੋਕ ਨਾ ਸ਼ੇਅਰ ਮਾਰਕੀਟ ਕਰਕੇ ਥੋੜ੍ਹੇ ਅਵੇਅਰ ਵੀ ਹੋ ਗਏ, ਪਰ ਕੁਛ ਲੋਕ ਅਵੇਅਰ ਹੁੰਦੇ ਆ, ਇਸ ਫੀਲਡ ਨਾਲ ਜੁੜੇ ਹੁੰਦੇ ਆ, ਫਿਰ ਵੀ ਮਾਰ ਖਾ ਜਾਂਦੇ ਆ। ਬਠਿੰਡਾ ਤੋਂ ਕਹਿੰਦੇ ਇੱਕ ਸਾਬਕਾ ਬੈਂਕ ਮੈਨੇਜਰ ਸਾਹਿਬ ਸੀਗੇ, ਅਤੇ ਜਿਹੜੇ ਮੈਨੇਜਰ 'ਤੇ ਆਪ ਲੋਕਾਂ ਨੂੰ ਦੱਸਦੇ ਆ ਕਿ ਭਾਈ ਇੱਥੇ ਇਨਵੈਸਟ ਕਰੋ, ਇਸ ਚੀਜ਼ ਤੋਂ ਬਚੋ, ਉਹ ਆਪ ਹੀ ਸ਼ੇਅਰ ਮਾਰਕੀਟ ਦੇ ਚੱਕਰ ਦੇ ਵਿੱਚ ਕਰੋੜਾਂ ਰੁਪਏ ਉਡਾ ਬੈਠੇ।
ਸ਼ੇਅਰ ਬਾਜ਼ਾਰ ਵਾਂਗੂ ਚੜ੍ਹੇ ਗੱਭਰੂ ਸਟਾਕ ਵਾਂਗੂ ਇੱਥੇ ਤੇ ਡਿੱਗ ਪੈਂਦਾ ਸੀ।
ਹੂੰ। ਚੜ੍ਹਿਆ ਨਹੀਂ, ਇੱਥੇ ਡਿੱਗ ਪਿਆ ਸ਼ੇਅਰ ਬਾਜ਼ਾਰ ਉਹਨਾਂ ਦਾ। ਜੀ।
ਗੱਲ ਇਹ ਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਡਾਕਟਰ ਕਦੇ ਬਿਮਾਰ ਨਾ ਹੋਵੇ, ਠੀਕ ਹੈ ਨਾ ਜੀ?
ਹੂੰ।
ਜ਼ਰੂਰੀ ਨਹੀਂ ਹੁੰਦਾ ਕਿ ਪੁਲਿਸ ਵਾਲਾ ਕਦੇ ਹਵਾਲਾਤ 'ਚ ਬੰਦ ਨਾ ਹੋਵੇ।
ਜੀ।
ਸੋ ਇਹੀ ਹੈ ਕਿ ਬੈਂਕ ਮੈਨੇਜਰ ਰਿਹਾ ਸੀਗਾ ਕੋਈ ਵਿਅਕਤੀ, ਸਾਬਕਾ ਬੈਂਕ ਮੈਨੇਜਰ ਆ, ਬਸ ਉਹੀ ਕਹਾਣੀ।
ਹੂੰ।
ਦੇਖੋ, ਮੈਂ ਤੇ ਇਹਦੇ ਤੇ ਕਈ ਮਹੀਨਿਆਂ ਤੋਂ ਰੌਲਾ ਪਾਉਣਾ। ਆਪਣੇ ਇੱਥੋਂ ਮਲੋਟੋਂ ਦੋ ਤਿੰਨ ਠੱਗੇ ਗਏ ਆੜਤੀਆ, ਕਾਰੋਬਾਰੀ ਕਿੰਨੇ ਆਪਾਂ ਦੇਖਿਆ ਇੱਥੇ ਮਲੋਟ ਦੇ ਵਿੱਚੋਂ, ਇੱਕੋ ਸ਼ਹਿਰ ਚੋਂ।
ਬਿਲਕੁਲ। ਹੂੰ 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 ਜੀ।
ਹਟਦੇ ਨਹੀਂ ਲੋਕ ਸਭ, ਹਟਦੇ ਨਹੀਂ। ਉਹੀ ਗੱਲ ਕਿ ਨੰਬਰ ਪਾ ਦਿੱਤਾ ਜਾਂਦਾ। ਇਹ ਹੋਇਆ ਕੀ ਹੈ? ਤੁਸੀਂ ਸਾਰੇ ਸੁਚੇਤਤਾ ਦੇ ਨਾਲ ਇਸ ਚੀਜ਼ ਨੂੰ ਸੁਣਿਓ, ਫੋਲੋ ਕਰਿਓ।
ਇਹ ਸੁਣਨਾ ਚਾਹੀਦਾ ਬਿਲਕੁਲ।
ਇਸ ਸਾਬਕਾ ਬੈਂਕ ਮੈਨੇਜਰ ਦਾ ਨੰਬਰ ਪਾਇਆ ਗਿਆ, ਫਿਰ ਉੱਥੇ ਸਟਾਕ ਸੰਬੰਧੀ ਲੈਕਚਰ ਸ਼ੈਕਚਰ ਜੋ ਵੀ ਹੁੰਦੇ ਆ, ਐਕਸਪਰਟ ਬਣ ਕੇ ਆਉਂਦੇ ਆ।
ਹੂੰ।
ਉੱਥੇ ਕੋਈ ਰਿੱਧੀ ਸੀ, ਰਿੱਧੀ ਸਿੱਧੀ ਵੀ ਇੱਦਾਂ ਕਰੋ ਜੀ, ਇੱਦਾਂ ਕਰੋ।
ਹੂੰ। ਆਪ ਦੀ ਰਿੱਧੀ ਸਿੱਧੀ ਕਰ ਗਿਆ ਉਹ।
ਫਿਰ ਉਹਨੇ ਦੱਸਣਾ ਸ਼ੁਰੂ ਕੀਤਾ ਤੇ ਭਰੋਸੇ 'ਚ ਲਿਆ ਕਿ ਤੁਸੀਂ ਥੋੜ੍ਹਾ ਜਿਹਾ ਇਨਵੈਸਟ ਕਰੋ, ਵੀ ਥੋੜ੍ਹੇ ਪੈਸੇ ਇਨਵੈਸਟ ਕਰੋ ਤੇ ਉਹਦੇ ਵਾਸਤੇ ਪਲੇ ਸਟੋਰ ਤੋਂ ਜਾ ਕੇ ਤੇ ਆ ਜਿਹੜੀ ਐਪ ਹੈ ਉਹ ਡਾਊਨਲੋਡ ਕਰ ਲਓ।
ਹੂੰ। ਜੀ।
ਡਾਊਨਲੋਡ ਜਦੋਂ ਐਪ ਕੀਤੀ ਤੇ ਫਿਰ ਜਿਹੜਾ ਮਤਲਬ ਕਿ ਪੈਸਾ ਧੇਲਾ ਸੀਗਾ ਉਹਦੇ 'ਚ ਮੁਨਾਫਾ ਵੇਖਣ ਨੂੰ ਮਿਲਿਆ।
ਜੀ।
ਫਿਰ ਕੁਝ ਕੁ ਹਜ਼ਾਰ ਰੁਪਈਏ ਉਹਨਾਂ ਨੇ ਕਢਵਾ ਵੀ ਦਿੱਤੇ ਤੇ ਬੈਂਕ ਮੈਨੇਜਰ ਦਾ ਕਹਿ ਲਓ ਕਿ ਭਰੋਸਾ ਹੋ ਗਿਆ। ਫਿਰ ਉਹਨੇ ਦਾਅ ਤੇ ਲਾ ਦਿੱਤਾ ਜੋ ਵੀ ਉਹਦੇ ਕੋਲ ਸੀਗਾ।
ਜੀ।
ਇਹ ਹੁਣ ਪਤਾ ਨਹੀਂ ਮੈਨੂੰ ਐਗਜ਼ੈਕਟ ਕਰੋੜ ਗਿਆ ਜੇ ਕਿ 2 ਕਰੋੜ ਗਿਆ ਜੇ। ਅਖੀਰ ਇਹ ਮਤਲਬ ਕਿ ਕਹਿ ਦਿੱਤਾ ਕਿ ਤੁਹਾਡਾ ਹੁਣ ਮੁਨਾਫਾ ਜਿਹੜਾ ਉਹ ਇੰਨੇ ਕਰੋੜ ਬਣ ਗਿਆ, 3 ਕਰੋੜ, ਤੇ ਤੁਸੀਂ ਇਹਦਾ ਜੇ ਕਢਾਉਣੇ ਆ, ਨਿਕਲ ਆਉਣਗੇ, ਕੋਈ ਗੱਲ ਨਹੀਂ ਹੈ, 15% ਦੇ ਹਿਸਾਬ ਨਾਲ ਟੈਕਸ ਭਰੋ।
ਜੀ, ਹੋਰ ਲੈ ਲੈ।
ਦੇਖੋ ਹੁੰਦਾ ਕੀ ਹੈ, ਇਹ ਤਰੀਕਾ ਨਹੀਂ ਹੈ, ਇਹ ਸਾਡੀ ਗੌਰਮੈਂਟ ਦੀ ਫੇਲਿਅਰ ਹੈ।
ਇਹ ਹੁਣ ਤਰੀਕਾ ਹੀ ਹੈ ਇਹ ਵੀ। ਹੂੰ।
ਵਾਰ-ਵਾਰ ਇਹ ਕੇਸ ਆ ਰਹੇ ਆ। ਮੈਂ ਅੱਗੇ ਵੀ ਸਵਾਲ ਚੁੱਕਿਆ ਕਿ ਤੁਸੀਂ ਟੈਲੀਗ੍ਰਾਮ ਨੂੰ ਕਿੱਦਾਂ ਨਰੜਿਆ, ਸਭ ਨੂੰ ਪਤਾ ਹੈ ਕਿ ਜੀ ਇਹ ਕਰਦੇ ਆ, ਵਾਹ ਕਰਦੇ ਆ ਜਾਂ ਕਰਦੇ ਆ।
ਜੀ। ਹੂੰ।
ਕੀ ਜ਼ੁਕਰਬਰਗ ਦਾ ਫੇਸਬੁੱਕ ਜਾਂ ਮਾਈਕਰੋਸਾਫਟ ਦਾ ਜਿਹੜਾ ਗੂਗਲ ਸ਼ੂਗਲ ਆ, ਇਹ ਸਹੀ ਕਰ ਰਿਹਾ?
ਹੂੰ ਹੂੰ।
ਉਹ ਇਹਨਾਂ ਦੇ ਆਪ ਦੇ ਹੀ ਕਿੰਨੇ ਐਪ ਹੈ।
ਕਿੰਨੀਆਂ ਭਰਮ ਪਾਊ ਮਤਲਬ ਕਿ ਕਹਾਣੀਆਂ ਫੇਸਬੁੱਕ ਦੀਆਂ।
ਬਿਲਕੁਲ ਜੀ।
ਗੂਗਲ ਪਲੇ ਸਟੋਰ ਦੇ ਵਿੱਚ ਕੋਈ ਫਰਾਡ ਐਪ ਕਿਵੇਂ ਇੰਸਟਾਲ ਹੋ ਜਾਂਦੀ ਹੈ, ਸਭ ਤੋਂ ਵੱਡਾ ਸਵਾਲ।
ਹੂੰ।
ਤੇ ਇਹਨਾਂ ਨੂੰ ਤੇ ਉੱਥੇ ਸੱਦ ਕੇ ਪਾਰਲੀਮੈਂਟ ਦੇ ਵਿੱਚ ਇਹਨਾਂ ਤੇ ਇੱਥੇ ਖਰਬਾਂ ਰੁਪਈਆਂ ਦਾ ਜੁਰਮਾਨਾ ਲਾਉਣਾ ਚਾਹੀਦਾ।
ਹੂੰ। ਜੁਰਮਾਨਾ ਹੋਣਾ ਚਾਹੀਦਾ ਬਿਲਕੁਲ। ਤੁਹਾਡੇ ਜੇ ਤੁਸੀਂ ਇੰਨਾ ਕੁਝ ਮੈਨੇਜ ਕਰ ਸਕਦੇ ਹੋ ਤਾਂ ਇਹ ਵੀ ਤਾਂ ਕਰ ਸਕਦੇ ਹੋ।
ਗੂਗਲ ਪਲੇ ਸਟੋਰ ਤੋਂ ਇੱਕ ਐਪ ਡਾਊਨਲੋਡ ਹੁੰਦੀ ਆ, ਉਹ ਉਹਦੇ 'ਚ ਆਪਣੇ ਪੱਧਰ ਤੇ ਸੈਟਿੰਗ ਕਰਕੇ, ਪ੍ਰੋਗਰਾਮਿੰਗ ਕਰਕੇ ਉਹ ਤੁਹਾਨੂੰ ਮੁਨਾਫਾ ਸ਼ੋਅ ਕਰਦੇ ਆ, ਫਿਰ ਕਿਸੇ ਹੋਰ ਖਾਤੇ ਰਾਹੀਂ ਟ੍ਰਾਂਜੈਕਸ਼ਨ ਕਰਕੇ ਤੁਹਾਨੂੰ ਪੈਸੇ ਵੀ ਪਾ ਦਿੰਦੇ ਨੇ ਤੁਹਾਡੇ ਖਾਤੇ 'ਚ।
ਹੂੰ। ਜੀ। ਹੂੰ।
ਤਾਂ ਸਾਰਾ ਕੁਝ ਹੋ ਕਿਹਦੇ ਥਰੂ ਰਿਹਾ? ਗੂਗਲ ਪਲੇ ਸਟੋਰ ਤੇ।
ਜੀ ਜੀ।
ਤਾਂ ਇਹ ਚੀਜ਼ ਆ ਕਿ ਜਦੋਂ ਤੱਕ ਅਸੀਂ ਇਹਨਾਂ ਮਾਮਲਿਆਂ ਤੇ ਸਖਤ ਨਹੀਂ ਹੁੰਦੇ, ਸਾਡਾ ਕੋਈ ਕਾਨੂੰਨ ਕਾਇਦਾ ਜਾਂ ਨਿਯਮ ਸਖਤ ਨਹੀਂ ਹੁੰਦੇ, ਕਿਉਂਕਿ ਮੋਦੀ ਸਾਹਿਬ ਨੂੰ ਆਪਣਾ ਕਿ ਬਈ ਤੁਸੀਂ ਜਿਹਨੂੰ ਅਸੀਂ ਕਹੀਏ ਉਹਨੂੰ ਝਟਕ ਦਿਆ ਕਰੋ ਬਸ, ਉਹਨਾਂ ਨੂੰ ਆਪਣਾ ਕਿ ਅਸੀਂ ਇੱਥੇ ਖੁੱਲ੍ਹਾ ਖੇਡਣਾ।
ਹੂੰ। ਜੀ। ਜਿਹੜਾ ਸਾਡੇ ਵਿਰੁੱਧ ਬੋਲੇ ਉਹਨੂੰ ਚੱਕ ਲਓ, ਬਾਕੀ ਹੋਈ ਜਾਵੇ ਜੋ ਹੋਈ।
ਹਾਂਜੀ, ਤਾਂ ਮਤਲਬ ਕਿ ਇਹਦੇ 'ਚ ਕੀ ਗੂਗਲ ਵਾਲੇ ਜ਼ਿੰਮੇਵਾਰ ਨਹੀਂ ਹੋਣਗੇ ਕਿ ਤੁਹਾਡੀ ਮੰਚ ਤੋਂ ਤੁਹਾਡੀ ਮਤਲਬ ਕਿ ਜੋ ਕਹਿ ਲਓ ਕਿ ਡਿਜੀਟਲ ਜਗਤ ਦੇ ਵਿੱਚ ਜੋ ਸਰਫੇਸ ਜਿਹਨੂੰ ਯੂਜ਼ ਕੀਤਾ ਜਾ ਰਿਹਾ, ਉੱਥੇ ਜਾ ਕੇ ਕੋਈ ਐਪ ਬਣਾ ਕੇ, ਕੋਈ ਵੀ ਐਪ, ਇਹਦਾ ਮਤਲਬ ਕਿ ਠੱਗ ਚੋਰ ਜਿਹੜਾ ਮਰਜ਼ੀ ਐਪ ਬਣਾ ਕੇ ਉੱਥੇ ਪਾ ਦੇਵੇ, ਤੁਸੀਂ ਕੀ ਦੇਖਦੇ ਹੋ?
ਜੀ। ਜੀ। ਹੂੰ। ਜੀ।
ਕੀ ਦੇਖਦੇ ਹੋ ਤੁਸੀਂ?
ਹੂੰ।
ਸੋ ਸਭ ਤੋਂ ਵੱਡਾ ਸਵਾਲ ਇੱਥੇ ਖੜਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਇਹ ਵੀ ਇਸ ਥਾਂ 'ਤੇ ਵੀ ਅਸੀਂ ਬਹੁਤ ਵੱਡੀ ਮਾਰ ਖਾਂਦੇ ਹਾਂ ਅਤੇ।